ਹਾਂਜੀ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਧਿਆਪਕਾ ਤੇ ਛੋਟੀ ਜਿਹੀ ਬੱਚੀ, ਇਹ ਅਧਿਆਪਕਾ ਤੇ ਛੋਟੀ ਜਿਹੀ ਬੱਚੀ ਪੰਜ ਦਿਨਾਂ ਦੇ ਲਈ ਜੇਲ੍ਹ ਦੇ ਵਿੱਚ ਗ੍ਰਿਫਤਾਰ ਸਨ। ਇਸ ਛੋਟੀ ਜਿਹੀ ਬੱਚੀ ਦਾ ਕੋਈ ਵੀ ਕਾਗਜ਼ ਪੱਤਰ ਨਹੀਂ ਸੀ। ਜੇਲ੍ਹ ਦੇ ਅੰਦਰ ਇਸ ਛੋਟੀ ਜਿਹੀ ਬੱਚੀ ਨੂੰ ਰਾਤ ਨੂੰ ਬਹੁਤ ਹੀ ਤੇਜ਼ ਬੁਖਾਰ ਹੋ ਜਾਂਦਾ ਹੈ। ਜਦੋਂ ਇਹ ਅਧਿਆਪਕ ਆਪਣੀ ਛੋਟੀ ਜਿਹੀ ਬੱਚੀ ਨੂੰ ਪ੍ਰਸ਼ਾਸਨ ਦੇ ਕੋਲ ਲੈ ਕੇ ਜਾਂਦੀ ਹੈ, ਇਸ ਛੋਟੀ ਜਿਹੀ ਬੱਚੀ ਦਾ ਇਲਾਜ ਕੀਤਾ ਜਾਵੇ, ਤਾਂ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਇਸ ਅਧਿਆਪਕ ਦੀ ਗੱਲਬਾਤ ਨਹੀਂ ਸੁਣੀ ਜਾਂਦੀ। ਜਦੋਂ ਦੂਸਰੇ ਦਿਨ ਰਿਹਾ ਹੁੰਦੀ ਹੈ ਅਤੇ ਡਿਸਪੈਂਸਰੀ ਖੁੱਲ੍ਹਦੀ ਹੈ, ਤਾਂ ਇਸ ਛੋਟੀ ਜਿਹੀ ਬੱਚੀ ਦਾ ਇਲਾਜ ਕੀਤਾ ਜਾਂਦਾ ਹੈ। ਦੋਸਤੋ, ਕਿੰਨਾ ਜ਼ਿਆਦਾ ਬੇਕਾਰ ਪ੍ਰਸ਼ਾਸਨ ਹੈ। ਇੱਕ ਛੋਟੀ ਜਿਹੀ ਬੱਚੀ ਨੂੰ ਰਾਤ ਨੂੰ ਬੁਖਾਰ ਦੀ ਦਵਾਈ ਦਿੱਤੀ ਨਹੀਂ ਗਈ। ਦੋਸਤੋ, ਪ੍ਰਸ਼ਾਸਨ ਤੋਂ ਪੁੱਛਣ ਵਾਲੀ ਇਹ ਗੱਲ ਹੈ ਕਿ ਪ੍ਰਸ਼ਾਸਨ ਦੇ ਮੁਲਾਜ਼ਮਾਂ ਦੇ ਕੋਲ ਕੀ ਬੱਚੇ ਨਹੀਂ ਹੁੰਦੇ? ਦੋਸਤੋ, ਕੀ ਇਸ ਬੱਚੀ ਦਾ ਕੀ ਕਸੂਰ ਸੀ ਜਿਹੜਾ ਕਿ ਇਸ ਛੋਟੀ ਜਿਹੀ ਬੱਚੀ ਦੇ ਨਾਲ ਬਹੁਤ ਹੀ ਜ਼ਿਆਦਾ ਵਿਰੋਧ ਕੀਤਾ ਗਿਆ? ਇਸ ਤਰ੍ਹਾਂ ਦੇ ਛੋਟੇ ਛੋਟੇ ਬੱਚੇ ਇੱਕ ਰੱਬ ਦਾ ਰੂਪ ਹੁੰਦੇ ਹਨ। ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ।